ਕਿ ਜਦੋਂ ਕਲਾਈਮੇਟ ਚੇਂਜ ਵਰਗੀ ਵੱਡੀ ਮੁਸ਼ਕਲ ਸਾਡੀ ਪੂਰੀ ਮਨੁੱਖ ਜਾਤੀ ਦੀ ਹੋਂਦ ਲਈ ਇੰਨਾ ਵੱਡਾ ਖਤਰਾ ਹੈ, ਉਸ ਸਮੇਂ ਇਹ fertility rate ਅਤੇ population ਵਧਾਉਣ ਉੱਤੇ ਦੀ ਕੋਸ਼ਿਸ਼ ਉੱਤੇ ਕਿੰਨਾ ਜ਼ੋਰ ਦੇਣਾ ਚਾਹੀਦਾ ਹੈ?
ਦੁਨੀਆ ਦੇ ਬਹੁਤ ਸਾਰੇ ਦੇਸ਼ ਹੁਣ ਉਹਨਾਂ ਔਰਤਾਂ ਨੂੰ ਲਾਲਚ ਦੇ ਰਹੇ ਨੇ, ਤੁਸੀਂ ਘਰੇ ਹੀ ਬੈਠੋ, ਤੁਸੀਂ ਘਰ ਵਿੱਚ ਬੈਠੋ, ਬੱਚੇ ਪੈਦਾ ਕਰੋ, ਅਸੀਂ ਤੁਹਾਨੂੰ ਮੁਫਤ ਵਿੱਚ ਪੈਸੇ ਦੇਵਾਂਗੇ। ਦੋ ਹਜ਼ਾਰ ਚੌਵੀ ਵਿੱਚ ਜਿੰਨੀ ਆਬਾਦੀ ਕਰ ਲਈ ਹੈ ਤੁਸੀਂ ਅੱਠ ਅਰਬ ਅੱਠ ਸੌ ਕਰੋੜ ਤੋਂ ਉੱਤੇ ਦੀ, ਇੰਨੀ ਬਚਾ ਕੇ ਰੱਖਣਾ ਜ਼ਰੂਰੀ ਕਿਉਂ ਹੈ? ਉਹ ਪੁਰਾਣੀ ਟੈਕਨੋਲੋਜੀ ਦੀ ਤਲਵਾਰ ਚਲਾ ਰਹੇ ਨੇ ਤੇ ਤੁਹਾਡੇ ਕੋਲ ਵਿਗਿਆਨ ਹੈ, ਇੱਕ ਮਿਸਾਈਲ ਇੱਕ ਲੱਖ ਤਲਵਾਰਾਂ ਉੱਤੇ ਵੀ ਭਾਰੀ ਪੈ ਜਾਵੇਗੀ। ਤੁਸੀਂ ਉਸ ਦੀ ਗਿਣਤੀ ਵਧਾ ਕੇ ਕੀ ਕਰੋਗੇ? ਗਿਣਤੀ ਵਿੱਚ ਕੀ ਰੱਖਿਆ? ਪਰ ਇੱਦਾਂ ਦੀਆਂ ਗੱਲਾਂ ਬਿਲਕੁਲ ਬੇਵਕੂਫਾਂ ਵਾਲੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਆਬਾਦੀ ਵਧਾਓ, ਆਬਾਦੀ ਵਧਾਓ, ਜਦੋਂ ਕਿ ਇਸ ਵਕਤ ਜਿੰਨੀ ਆਬਾਦੀ ਹੈ ਉਸ ਨੂੰ ਖਵਾਉਣ ਲਈ ਧਰਤੀ ਦੇ ਕੋਲ ਸਰੋਤ ਨਹੀਂ ਨੇ। ਇਸੇ ਕਰਕੇ ਬਹੁਤ ਲੋਕ ਕੁਪੋਸ਼ਣ ਦੇ ਸ਼ਿਕਾਰ ਹੋ ਰਹੇ ਹਨ। ਹੋਰ ਵੀ ਜੋ ਕਈ ਪ੍ਰਜਾਤੀਆਂ ਨੇ ਧਰਤੀ ਉੱਤੇ, ਉਹਨਾਂ ਨੂੰ ਜੀਣ ਦਾ ਕੋਈ ਹੱਕ ਹੈ ਜਾਂ ਨਹੀਂ ਹੈ?
ਪ੍ਰਣਾਮ ਆਚਾਰਿਆ ਜੀ, ਮੇਰਾ ਨਾਂ ਦ੍ਰਿਸ਼ਟੀ ਹੈ ਤੇ ਅੱਜ ਮੈਂ ਇੱਕ ਨਿਊਜ਼ ਪੜ੍ਹ ਰਹੀ ਸੀ ਜਿਸ ਵਿੱਚ ਇਹ ਕਿਹਾ ਗਿਆ ਸੀ ਕਿ ਸਾਊਥ ਕੋਰੀਆ, ਜਿਸ ਦਾ fertility rate ਹੁਣੇ ਪੁਆਇੰਟ ਛੇ ਹੋ ਗਿਆ ਹੈ ਤੇ ਇੱਕੀ ਸੌ ਤੱਕ ਉਸ ਦੀ ਹੋਂਦ ਉੱਤੇ ਮੁਸੀਬਤ ਆ ਸਕਦੀ ਹੈ, ਜਿਸ ਨੂੰ ਰੋਕਣ ਦੇ ਲਈ ਸਰਕਾਰ ਵਿੱਤੀ ਸਹਾਇਤਾ ਵਗੈਰਾ ਦੇ ਰਹੀ ਹੈ। ਅਤੇ ਇਹ ਜੋ fertility rate ਘਟਿਆ ਹੈ, ਇਸ ਦਾ ਮੁੱਖ ਕਾਰਨ ਹੈ ਕਿ ਉੱਥੋਂ ਦੀ ਨੌਜਵਾਨ ਪੀੜ੍ਹੀ ਕਰੀਅਰ ਵੱਲ ਵੱਧ ਧਿਆਨ ਦੇ ਰਹੀ ਹੈ ਤੇ ਦੂਜੇ ਹੋਰ ਵੀ ਬਹੁਤ ਕਾਰਨ ਨੇ, ਜਿਵੇਂ ਕਿ ਉੱਥੇ ਰਹਿਣ ਦਾ ਖਰਚਾ ਵੀ ਬਹੁਤ ਹੈ ਤੇ ਇਨਕਮ ਇਨਇਕੁਐਲਿਟੀ ਵੀ ਹੈ। ਤਾਂ ਇਹਨਾਂ ਸਭ ਦੇ ਕਰਕੇ ਸਰਕਾਰ ਕੁਝ ਵਿੱਤੀ ਸਹਾਇਤਾ ਤਾਂ ਦੇ ਰਹੀ ਹੈ ਤਾਂ ਜੋ ਲੋਕ ਬੱਚੇ ਪੈਦਾ ਕਰਨ ਵੱਧ ਤੋਂ ਵੱਧ। ਬਿਲਕੁਲ ਇਹੋ ਜਿਹੇ ਹੀ ਹਾਲਾਤ ਜਾਪਾਨ, ਚਾਈਨਾ, ਯੂਰਪ ਦੇ ਕੁਝ ਦੇਸ਼ਾਂ, ਯੂ ਐਸ ਵਿੱਚ ਕਾਫੀ ਜ਼ਿਆਦਾ ਵੇਖਣ ਨੂੰ ਮਿਲ ਰਹੇ ਨੇ, ਜਿੱਥੋਂ ਦਾ fertility rate ਡਿੱਗਦਾ ਜਾ ਰਿਹਾ ਹੈ ਤੇ ਉੱਥੋਂ ਦੀ ਏਜਿੰਗ population ਨੂੰ ਡਿਕਲਾਈਨਿੰਗ ਬਰਥ ਰੇਟ ਨੂੰ ਲੈ ਕੇ ਚਿੰਤਾ ਹੈ ਤੇ ਸਰਕਾਰ ਨੂੰ ਵੀ ਚਿੰਤਾ ਹੈ। ਤਾਂ ਮੇਰਾ ਸਵਾਲ ਇਹ ਹੈ ਕਿ ਜਦੋਂ ਕਲਾਈਮੇਟ ਚੇਂਜ ਵਰਗੀ ਵੱਡੀ ਮੁਸੀਬਤ ਸਾਡੀ ਪੂਰੀ ਮਾਨਵ ਜਾਤੀ ਦੀ ਹੋਂਦ 'ਤੇ ਵੱਡੀ ਮੁਸੀਬਤ ਹੈ, ਉਸ ਵਕਤ ਇਹ fertility rate ਅਤੇ ਆਬਾਦੀ ਵਧਾਉਣ ਦੀ ਦੀ ਕੋਸ਼ਿਸ਼ ਉੱਤੇ ਕਿੰਨਾ ਜ਼ੋਰ ਦੇਣਾ ਚਾਹੀਦਾ, ਮਤਲਬ ਕਿੰਨਾ ਧਿਆਨ ਦੇਣਾ ਜ਼ਰੂਰੀ ਹੈ? ਤੇ ਜੋ ਅਸੀਂ ਮਤਲਬ ਹਰ ਦਿਨ fertility rate ਤੇ ਰਿਪਲੇਸਮੈਂਟ ਰੇਟ ਵਰਗੇ ਨਵੇਂ-ਨਵੇਂ ਸ਼ਬਦ ਇਸਤੇਮਾਲ ਕਰਦੇ ਹਾਂ, ਜਿਸ ਨੂੰ ਜਿਸ ਨੂੰ ਵੇਖੋ ਇਹਨਾਂ ਨੂੰ ਇਸਤੇਮਾਲ ਕਰਕੇ ਬੋਲਦਾ ਹੈ ਕਿ ਜੀ ਅਸੀਂ ਖਤਮ ਹੋ ਜਾਵਾਂਗੇ ਜਾਂ ਫਿਰ ਸਾਡੀ ਹੋਂਦ ਨਹੀਂ ਰਹੇਗੀ, ਤਾਂ ਇਹਨਾਂ ਸਭ ਸ਼ਬਦਾਂ ਦੀ ਕੀ ਸਾਰਥਕਤਾ ਰਹਿ ਗਈ ਹੈ ਅੱਜ ਦੇ ਸਮੇਂ ਵਿੱਚ?
ਕੁਝ ਨਹੀਂ ਰਹਿ ਗਿਆ ਹੈ। ਕਿਹਨੇ ਕਿਹਾ ਕਿ ਹੁਣੇ ਜਿੰਨੀ ਆਬਾਦੀ ਹੈ ਉਸ ਨੂੰ ਉਸ ਨੂੰ ਬਣਾ ਕੇ ਰੱਖਣਾ ਜ਼ਰੂਰੀ ਹੈ? ਇਹ ਇੱਕ ਬਹੁਤ ਮੂਰਖਤਾ ਵਾਲੀ ਗੱਲ ਹੈ। ਆਬਾਦੀ ਘਟ ਰਹੀ ਹੈ ਤੇ ਇਹ ਕੋਈ ਖਤਰਾ ਨਹੀਂ ਹੈ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਕਿਹਨੇ ਕਹਿ ਦਿੱਤਾ ਕਿ ਹੁਣੇ ਦੋ ਹਜ਼ਾਰ ਚੌਵੀ ਵਿੱਚ ਜੋ ਆਬਾਦੀ ਹੈ, ਉਸ ਆਬਾਦੀ ਦੇ ਆંਕੜਿਆਂ ਵਿੱਚ ਕੋਈ ਜਾਦੂ ਹੈ, ਉਹ ਕੋਈ ਖਾਸ ਵੱਖਰਾ ਬ੍ਰਹਮ ਆંਕੜਾ ਹੈ ਅਤੇ ਉਸ ਨੂੰ ਬਚਾ ਕੇ ਰੱਖਣਾ ਜ਼ਰੂਰੀ ਹੈ? ਕਿਹਨੇ ਕਹਿਤਾ ਹੈ? ਘਟ ਰਹੀ ਹੈ ਤਾਂ ਚੰਗੀ ਗੱਲ ਹੈ ਕਿ ਘਟ ਰਹੀ ਹੈ। ਵਧੀ ਕਿਵੇਂ ਸੀ, ਇਹ ਵੇਖੋ ਨਾ। ਵਧੀ ਐਵੇਂ ਸੀ ਕਿ ਔਰਤਾਂ ਦਾ ਆਪਣੇ ਸਰੀਰ ਤੇ ਕਾਬੂ ਹੀ ਨਹੀਂ ਸੀ, ਤਾਂ ਉਹਨਾਂ ਨੂੰ ਫੜ ਫੜ ਕੇ ਗਰਭਵਤੀ ਕੀਤਾ ਜਾ ਰਿਹਾ ਸੀ, ਤਾਂ ਵੱਧ ਗਈ ਸੀ। ਬਿਲਕੁਲ ਉਦਾਂ ਹੀ ਜਿਵੇਂ ਗਾਵਾਂ ਮੱਝਾਂ ਦਾ ਫੋਰਸ ਇਨਸੈਮੀਨੇਸ਼ਨ ਕੀਤਾ ਜਾਂਦਾ ਸੀ, ਕੁਝ ਉਸੇ ਤਰ੍ਹਾਂ ਹੀ ਔਰਤਾਂ ਨਾਲ ਵੀ ਹੁੰਦਾ ਸੀ। ਹੁਣ ਟੈਕਨੋਲੋਜੀ ਉੱਥੇ ਪਹੁੰਚ ਗਈ ਹੈ ਜਿੱਥੇ ਮੀਨਸ ਆਫ ਪ੍ਰੋਡਕਸ਼ਨ ਸਰੀਰਕ ਸ਼ਕਤੀ ਤੇ ਨਿਰਭਰ ਨਹੀਂ ਕਰਦੇ। ਤੁਸੀਂ ਬਹੁਤ ਪੈਸਾ ਕਮਾ ਸਕਦੇ ਹੋ ਕੋਡਿੰਗ ਕਰਕੇ। ਪਹਿਲੇ ਪੈਸਾ ਕਮਾਉਣਾ ਹੁੰਦਾ ਸੀ ਤਾਂ ਹਲ ਵਾਹੁਣਾ ਪੈਂਦਾ ਸੀ, ਹੁਣ ਕਿੱਥੋਂ ਹਲ ਵਾਹ ਲਓਗੇ? ਤੁਹਾਡੀਆਂ ਤੇ ਉਹ ਮਾਂਸਪੇਸ਼ੀਆਂ ਹੀ ਨਹੀਂ ਨੇ, ਤੁਸੀਂ ਕੁੜੀ ਹੋ। ਘੋੜੇ ਤੇ ਬਹਿ ਕੇ ਸਫ਼ਰ ਕਰਨਾ ਪਏਗਾ ਜੇ ਟ੍ਰੇਡਿੰਗ ਕਰਨੀ ਹੈ ਤਾਂ। ਹੁਣ ਟ੍ਰੇਡਿੰਗ ਵੀ ਆਨਲਾਈਨ ਹੋ ਜਾਂਦੀ ਹੈ। ਹੁਣ ਕਿਵੇਂ ਯਾਤਰਾ ਕਰੋਗੇ? ਤੁਹਾਡੇ ਵਾਸਤੇ ਘੋੜਾ ਸਾਂਭਣਾ ਔਖਾ ਹੋ ਜਾਵੇਗਾ। ਤੁਹਾਡੇ ਕੋਲ ਤੇ ਇੱਕ ਔਰਤ ਦਾ ਸਰੀਰ ਹੈ। ਤਾਂ ਪਹਿਲਾਂ ਆਮਦਨ ਦੇ ਜੋ ਸਰੋਤ ਸਨ, ਉਹ ਸਰੀਰਕ ਤਾਕਤ ਤੇ ਬਹੁਤ ਨਿਰਭਰ ਕਰਦੇ ਸਨ, ਠੀਕ ਹੈ ਨਾ? ਭਾਵੇਂ ਉਹ ਕੋਈ ਵੀ ਸੰਸਾਧਨ ਹੋਵੇ। ਜ਼ਿਆਦਾਤਰ ਤਾਂ ਖੇਤੀਬਾੜੀ ਸੀ। ਦੁਨੀਆ ਦੇ ਸਾਰੇ ਦੇਸ਼ ਖੇਤੀ ਕਰਦੇ ਸਨ ਤੇ ਖੇਤੀ ਤੋਂ ਇਲਾਵਾ ਕੀ ਹੁੰਦਾ ਸੀ? ਵਪਾਰ ਹੁੰਦਾ ਸੀ। ਹੁਣ ਵਪਾਰ ਵਿੱਚ ਵੀ ਤਾਕਤ ਦੀ ਬਹੁਤ ਲੋੜ ਹੁੰਦੀ ਸੀ। ਪਹਿਲਾਂ ਵਾਸਕੋ ਡੀ ਗਾਮਾ ਇੱਧਰ ਆ ਰਿਹਾ ਹੈ, ਕੋਲੰਬਸ ਉੱਧਰ ਜਾ ਰਿਹਾ ਹੈ, ਸਾਰੇ ਵਪਾਰ ਦੇ ਲਈ ਗਏ ਸੀ। ਇਹਨਾਂ ਦਾ ਪਹਿਲਾ ਉਦੇਸ਼ ਜੋ ਸੀ, ਉਹ ਵਪਾਰ ਹੀ ਸੀ। ਤੇ ਦੇਖੋ, ਵਪਾਰ ਦੇ ਲਈ ਕਿੰਨੀਆਂ ਸਰੀਰਕ ਤਕਲੀਫਾਂ ਝੱਲ ਕੇ ਗਏ ਸਨ। ਉਨੀਆਂ ਸਰੀਰਕ ਤਕਲੀਫਾਂ ਝੱਲਣਾ ਕੁੜੀ ਦੇ ਲਈ ਔਖਾ ਹੁੰਦਾ ਹੈ। ਤਾਂ ਵਪਾਰ ਵਿੱਚ ਵੀ ਕੁੜੀਆਂ ਪਿੱਛੇ ਰਹਿ ਜਾਂਦੀਆਂ ਸਨ, ਖੇਤੀ ਵਿੱਚ ਤਾਂ ਪਿੱਛੇ ਰਹਿਣਗੀਆਂ ਹੀ। ਕਿਵੇਂ ਉਹ ਬੈਲ ਸਾਂਭਣਗੀਆਂ, ਕਿਵੇਂ ਉਹ ਹਲ ਸਾਂਭਣਗੀਆਂ? ਤੇ ਵਪਾਰ ਵਿੱਚ ਵੀ ਪਿੱਛੇ ਰਹਿ ਜਾਂਦੀਆਂ ਸਨ। ਤੇ ਫਿਰ ਤੀਜਾ ਸੰਸਾਧਨ ਹੁੰਦਾ ਸੀ ਉਦੋਂ ਕਿਸੇ ਵੀ ਕਿਸਮ ਦੇ ਸਰੋਤ ਇਕੱਠੇ ਕਰਨ ਦਾ, ਉਹ ਹੁੰਦੀ ਸੀ ਜੰਗ। ਹੋਰ ਤਾਂ ਕੁਝ ਨਹੀਂ, ਕਿਸੇ ਵੀ ਤਰੀਕੇ ਨਾਲ ਪੈਦਾ ਕਰਦੇ ਸੀ, ਲੁੱਟਮਾਰ ਕਰਕੇ ਪੈਦਾ ਕਰੋ। ਅਤੇ ਲੁੱਟਮਾਰ ਵਿੱਚ ਵੀ ਔਰਤਾਂ ਪਿੱਛੇ ਹੁੰਦੀਆਂ ਸੀ। ਉਸ ਦੇ ਲਈ ਵੀ ਇਹੋ ਹੀ ਚਾਹੀਦਾ ਹੈ, ਮਾਂਸਪੇਸ਼ੀਆਂ ਦਾ ਜ਼ੋਰ, ਉਹ ਨਹੀਂ ਹੈ ਉਹਨਾਂ ਦੇ ਕੋਲ। ਹੁਣ ਇੱਦਾਂ ਨਹੀਂ ਹੁੰਦਾ। ਹੁਣ ਤੁਸੀਂ ਉਹਨਾਂ ਤਰੀਕਿਆਂ ਨਾਲ ਕਮਾ ਸਕਦੇ ਹੋ ਜਿਨ੍ਹਾਂ ਵਿੱਚ ਇਸ ਦਾ ਜ਼ੋਰ ਲੱਗਦਾ ਹੀ ਨਹੀਂ। ਤਾਂ ਹੁਣ ਤੁਹਾਨੂੰ ਆਜ਼ਾਦੀ ਮਿਲ ਰਹੀ ਹੈ। ਜੇ ਤੁਹਾਨੂੰ ਆਜ਼ਾਦੀ ਮਿਲ ਰਹੀ ਹੈ ਤਾਂ ਤੁਹਾਨੂੰ ਆਪਣੇ ਸਰੀਰ ਤੇ ਹੱਕ ਮੁੜ ਮਿਲ ਰਿਹਾ ਹੈ। ਪਹਿਲਾਂ ਤੁਹਾਡਾ ਆਪਣੇ ਸਰੀਰ ਤੇ ਹੱਕ ਹੀ ਨਹੀਂ ਸੀ, ਕਿਉਂਕਿ ਜੋ ਕਮਾਉਂਦਾ ਸੀ ਉਹਦਾ ਹੀ ਹੱਕ ਹੁੰਦਾ ਸੀ। ਮਰਦ ਹੀ ਕਮਾਉਂਦਾ ਸੀ, ਮਰਦ ਹੀ ਜੰਗ ਤੇ ਜਾਂਦਾ ਸੀ, ਮਰਦ ਹੀ ਲੰਬੀ ਦੂਰੀ ਤੇ ਸਫ਼ਰ ਤੇ ਜਾਂਦਾ ਸੀ ਵਪਾਰ ਦੇ ਲਈ। ਪਹਿਲਾਂ ਜੰਗਲੀ ਜਾਨਵਰ ਹੁੰਦੇ ਸੀ, ਹੁਣ ਅੱਜ ਤੱਕ ਕਾਫੀ ਤਰ੍ਹਾਂ ਦੀਆਂ ਸੁਵਿਧਾਵਾਂ ਆ ਗਈਆਂ ਨੇ, ਜਾਨਵਰ ਤੁਹਾਨੂੰ ਖਾਣ ਲਈ ਨਹੀਂ ਆਉਂਦੇ। ਪਹਿਲਾਂ ਜੰਗਲੀ ਜਾਨਵਰ ਹੁੰਦੇ ਸਨ, ਉਹਨਾਂ ਤੋਂ ਵੀ ਤੁਹਾਨੂੰ ਮਰਦ ਹੀ ਬਚਾਉਂਦਾ ਸੀ।
ਹੂੰ ਪਤਾ ਨਹੀਂ ਕਿੰਨੀਆਂ ਹੀ ਮੁਸ਼ਕਿਲਾਂ ਸੀ, ਤੇ ਉਹਨਾਂ ਮੁਸ਼ਕਿਲਾਂ ਦਾ ਜਵਾਬ ਕੀ ਹੁੰਦਾ ਸੀ? ਸਰੀਰਕ ਤਾਕਤ। ਤੇ ਤਾਕਤ ਮਰਦ ਕੋਲ ਹੀ ਵੱਧ ਹੁੰਦੀ ਸੀ, ਤੇ ਔਰਤ ਦੇ ਕੋਲ ਇੱਕ ਤਾਂ ਤਾਕਤ ਘੱਟ, ਉੱਤੋਂ ਦੀ ਉਸ ਦੇ ਕੋਲ ਕੁੱਖ ਵੀ ਹੈ, ਤੇ ਉਹ ਲਗਭਗ ਲਗਾਤਾਰ ਉਹ ਗਰਭਵਤੀ ਰੱਖੀ ਜਾਂਦੀ ਸੀ। ਤਾਂ ਇੱਕ ਤਾਂ ਸਰੀਰ ਤੋਂ ਥੋੜੀ ਕਮਜ਼ੋਰ ਹੈ, ਉੱਤੋਂ ਦੀ ਗਰਭਵਤੀ ਹੈ ਤਾਂ ਹੋਰ ਕਮਜ਼ੋਰ ਹੋ ਜਾਂਦੀ ਸੀ। ਉਹ ਕਿਹੜੀ ਤਾਕਤ ਦਿਖਾਏਗੀ ਤੇ ਕਿਵੇਂ ਲੜਾਈ ਲੜੇਗੀ? ਉਹ ਬਿਲਕੁਲ ਹੀ ਪਿੱਛੇ ਰਹਿ ਜਾਂਦੀ ਸੀ ਸਰੀਰਕ ਕਮਜ਼ੋਰੀ ਦੇ ਕਰਕੇ। ਹੁਣ ਅੱਗੇ ਵਧਦਿਆਂ ਹੋਇਆਂ ਤੁਸੀਂ ਉੱਥੇ ਪਹੁੰਚ ਗਏ ਹੋ ਜਿੱਥੇ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਸਰੀਰ ਤੋਂ ਕਮਜ਼ੋਰ ਹੋ ਜਾਂ ਨਹੀਂ ਹੋ। ਹੁਣ ਅੱਜ ਉਹ ਸਭ ਬਿਲਕੁਲ ਮੁਮਕਿਨ ਹੈ ਕਿ ਚਾਰ ਫੁੱਟ ਅੱਠ ਇੰਚ ਦੀ ਇੱਕ ਕੁੜੀ ਹੋ ਸਕਦੀ ਹੈ, ਬਿਲਕੁਲ ਪਤਲੀ ਜਿਹੀ ਕੁੜੀ, ਪੈਂਤੀ ਕਿਲੋ ਦੀ, ਲੇਕਿਨ ਉਹ ਬਹੁਤ ਜ਼ਿਆਦਾ ਪੈਸਾ ਕਮਾ ਰਹੀ ਹੋਵੇ। ਇਹ ਵੀ ਹੋ ਸਕਦਾ ਹੈ। ਅੱਜ ਮੁਮਕਿਨ ਹੈ, ਪਹਿਲਾਂ ਨਹੀਂ ਹੋ ਸਕਦਾ ਸੀ। ਹੂੰ ਤਾਂ ਅੱਜ ਇਹ ਮੁਮਕਿਨ ਹੋਇਆ ਹੈ, ਤਾਂ ਔਰਤਾਂ ਨੇ ਕਿਹਾ ਕਿ ਬਈ ਸਾਡਾ ਸਰੀਰ ਸਿਰਫ ਇਸ ਲਈ ਨਹੀਂ ਕਿ ਅਸੀਂ ਬੱਚੇ ਪੈਦਾ ਕਰਦੇ ਰਹੀਏ। ਤਾਂ ਇਸ ਨਾਲ fertility rate ਹੁਣ ਘਟ ਰਿਹਾ ਹੈ। ਪੁੱਛਿਆ ਇਹ ਜਾਣਾ ਚਾਹੀਦਾ ਹੈ ਕਿ ਜਦੋਂ ਵਧਿਆ ਇਤਿਹਾਸ ਵਿੱਚ ਤਾਂ ਕਿਵੇਂ ਵਧਿਆ? ਵਧਿਆ ਤਾਂ ਕਿਉਂਕਿ ਔਰਤਾਂ ਨੂੰ ਵਾਰ-ਵਾਰ ਦੱਬਿਆ ਜਾਂਦਾ ਸੀ। ਹੁਣ ਉਹੀ ਹਾਲਾਤ ਮੁੜ ਆਉਣ, ਉਸ ਦੇ ਲਈ ਦੁਨੀਆ ਦੇ ਬਹੁਤ ਸਾਰੇ ਦੇਸ਼ ਉਹਨਾਂ ਔਰਤਾਂ ਨੂੰ ਲਾਲਚ ਦਿੰਦੇ ਪਏ ਨੇ, ਤੁਸੀਂ ਘਰ ਵਿੱਚ ਬੈਠੋ, ਇਹ ਫੈਮਿਨਿਜ਼ਮ ਵਗੈਰਾ ਬੇਕਾਰ ਦੀਆਂ ਗੱਲਾਂ ਨੇ, ਇਹ ਆਜ਼ਾਦੀ, ਇਹ ਇੰਡੀਪੈਂਡੈਂਸ, ਇਹਨਾਂ ਵਿੱਚ ਕੁਝ ਨਹੀਂ ਰੱਖਿਆ, ਘਰ ਵਿੱਚ ਬੈਠੋ, ਆਰਾਮ ਨਾਲ ਜ਼ਿੰਦਗੀ ਜੀਓ, ਤੁਸੀਂ ਘਰ ਵਿੱਚ ਬੈਠੋ, ਬੱਚੇ ਪੈਦਾ ਕਰੋ, ਅਸੀਂ ਤੁਹਾਨੂੰ ਮੁਫਤ ਵਿੱਚ ਪੈਸੇ ਦੇਵਾਂਗੇ। ਕਾਹਦੇ ਲਈ ਪੈਦਾ ਕਰ ਰਹੇ ਹੋ? ਇੰਨੇ ਲੋਕ ਕਿਉਂ ਹੋਣੇ ਚਾਹੀਦੇ ਨੇ? ਮੈਂ ਫਿਰ ਪੁੱਛਦਾ ਹਾਂ, ਦੋ ਹਜ਼ਾਰ ਚੌਵੀ ਵਿੱਚ ਜਿੰਨੀ ਆਬਾਦੀ ਕਰ ਲਈ ਹੈ ਤੁਸੀਂ, ਅੱਠ ਅਰਬ, ਅੱਠ ਬਿਲੀਅਨ, ਅੱਠ ਸੌ ਕਰੋੜ ਤੋਂ ਜ਼ਿਆਦਾ ਦੀ, ਇਹਨਾਂ ਨੂੰ ਬਣਾ ਕੇ ਰੱਖਣਾ ਜ਼ਰੂਰੀ ਕਿਉਂ ਹੈ? ਇਹ ਤਾਂ ਟਿਕਾਊ ਵੈਸੇ ਵੀ ਨਹੀਂ ਹੈ। ਮੈਂ ਇਹ ਗੱਲ ਕੱਲ੍ਹ ਹੀ ਦੱਸ ਰਿਹਾ ਸੀ ਕਿ ਦੁਨੀਆ ਵਿੱਚ ਜੋ ਸਸਟੇਨੇਬਲ ਲਿਮਿਟ ਹੈ ਚੀਜ਼ਾਂ ਦੀ ਖਪਤ ਦੀ, ਹਰ ਤਰ੍ਹਾਂ ਦਾ ਮਟੀਰੀਅਲ ਜਿਸ 'ਚ ਆਉਂਦਾ ਹੈ, ਉਹ ਹੈ ਅੱਠ ਟਨ ਪਰ ਕੈਪੀਟਾ ਸਾਲ ਦਾ, ਅੱਠ। ਤੇ ਦੁਨੀਆ ਅੱਠ ਤੋਂ ਵੱਧ ਇਸ ਵਕਤ ਖਪਤ ਕਰ ਰਹੀ ਹੈ ਔਸਤਨ ਔਸਤਨ। ਲੇਕਿਨ ਦੁਨੀਆ ਦੇ ਅੱਸੀ ਪ੍ਰਤੀਸ਼ਤ ਲੋਕ ਚਾਰ ਟਨ ਤੋਂ ਵੀ ਘੱਟ ਖਪਤ ਕਰ ਰਹੇ ਨੇ। ਤਾਂ ਮਤਲਬ ਉਹਨਾਂ ਦੁਆਰਾ ਖਪਤ ਵਧਣਾ ਚਾਹੀਦਾ ਹੈ ਉਹਨਾਂ ਦੀ ਭਲਾਈ ਦੇ ਲਈ। ਤੇ ਜੇ ਖਪਤ ਵਧਾਓਗੇ ਤੇ ਧਰਤੀ ਕੋਲ ਸੰਸਾਧਨ ਨਹੀਂ ਨੇ। ਖਪਤ ਵਧਾਓਗੇ ਤੇ ਧਰਤੀ ਕੋਲ ਸੰਸਾਧਨ ਨਹੀਂ ਨੇ। ਤੇ ਐਸਾ ਕੀ ਕਰੀਏ ਕਿ ਖਪਤ ਵੀ ਵੱਧ ਜਾਵੇ ਤੇ ਸੰਸਾਧਨ ਵੀ ਰਹਿਣ? ਉਸ ਦੇ ਲਈ ਤਾਂ ਆਬਾਦੀ ਘਟਾਉਣੀ ਪਵੇਗੀ ਨਾ। ਮੈਂ ਕਿਸ ਦੀ ਖਪਤ ਘੱਟ ਕਰਨ ਦੀ ਗੱਲ ਕਰ ਰਿਹਾ? ਅਮੀਰਾਂ ਦੀ ਖਪਤ ਨਹੀਂ, ਗਰੀਬਾਂ ਦੀ, ਜਿਨ੍ਹਾਂ ਨੂੰ ਸਹੀ ਤਰ੍ਹਾਂ ਖਾਣਾ ਨਹੀਂ ਮਿਲ ਪਾਉਂਦਾ। ਹੁਣ ਇਹ ਚਾਰ ਫੁੱਟ ਅੱਠ ਇੰਚ ਕੁੜੀ ਦੀ ਗੱਲ ਕੀਤੀ, ਉਸ ਦੀ ਤਾਂ ਖਪਤ ਵਧਣੀ ਚਾਹੀਦੀ ਹੈ ਨਾ। ਤੇ ਭਾਰਤ ਵਿੱਚ ਸਭ ਇਦਾਂ ਦੇ ਹੀ ਨੇ। ਤੇ ਡੇਢ ਸੌ ਕਰੋੜ, ਇਹ ਜੋ ਅੱਠ ਸੌ ਕਰੋੜ ਦੀ ਅਸੀਂ ਗੱਲ ਕੀਤੀ, ਉਹਨਾਂ 'ਚ ਡੇਢ ਸੌ ਕਰੋੜ ਤਾਂ ਭਾਰਤ ਵਿੱਚ ਹੀ ਨੇ। ਤੇ ਉਸ ਵਿੱਚ ਇਹ ਸਾਰੇ ਜੋ ਗਰੀਬ ਜਾਂ ਫਿਰ ਇਹੋ ਜਿਹੇ ਕੁਪੋਸ਼ਣ ਵਾਲੇ ਮੁਲਕ ਨੇ, ਸਾਰਿਆਂ ਨੂੰ ਜੋੜ ਦਿਓ ਤਾਂ ਇਹ ਆંકੜਾ ਪਹੁੰਚ ਜਾਂਦਾ ਹੈ ਚਾਰ ਸੌ ਕਰੋੜ ਤੱਕ। ਉਸ ਵਿੱਚ ਭਾਰਤ ਆ ਜਾਂਦਾ ਹੈ, ਇਧਰ ਪਾਕਿਸਤਾਨ ਹੈ, ਬੰਗਲਾਦੇਸ਼ ਹੈ, ਉਧਰ ਨਾਈਜੀਰੀਆ ਹੈ, ਬਹੁਤ ਸਾਰੇ ਇਹੋ ਜਿਹੇ ਦੇਸ਼ ਨੇ, ਬਹੁਤ ਆਬਾਦੀ ਹੈ ਇਹਨਾਂ ਦੀ। ਤੇ ਇਹਨਾਂ ਨੂੰ ਤੇ ਹੁਣੇ ਖਪਤ ਵਧਾਉਣ ਦੀ ਲੋੜ ਹੈ।
ਤੇ ਇਸ ਵਕਤ ਜਿੰਨੀ ਖਪਤ ਕਰ ਰਹੇ ਹੋ, ਉਹੀ ਧਰਤੀ ਨਹੀਂ ਸਾਂਭ ਸਕਦੀ। ਤਾਂ ਖਪਤ ਵੱਧ ਤਾਂ ਸਿਰਫ ਇੱਕੋ ਤਰੀਕੇ ਨਾਲ ਹੋ ਸਕਦੀ ਹੈ ਨਾ ਕਿ ਆਬਾਦੀ ਘੱਟ ਹੋਵੇ। ਪਰ ਅਸੀਂ ਮੰਨ ਕੇ ਬੈਠੇ ਹਾਂ ਕਿ ਜਿੰਨੀ ਆਬਾਦੀ ਹੈ ਹੁਣੇ, ਇਹ ਤਾਂ ਕੋਈ ਪਵਿੱਤਰ ਪੱਧਰ ਹੈ, ਇਹ ਘਟਣੀ ਨਹੀਂ ਚਾਹੀਦੀ। ਇਹ ਘਟਣੀ ਚਾਹੀਦੀ ਹੈ। ਅੱਠ ਅਰਬ ਨਹੀਂ, ਦੁਨੀਆ ਦੀ ਜੋ ਟਿਕਾਊ ਆਬਾਦੀ ਹੈ ਉਹ ਚਾਰ ਅਰਬ ਤੋਂ ਵੀ ਘੱਟ ਹੋਣੀ ਚਾਹੀਦੀ ਹੈ। ਕਿਸੇ ਨੂੰ ਜਾਨੋਂ ਮਾਰਨ ਦੀ ਲੋੜ ਨਹੀਂ ਹੈ, ਉਹ ਚੀਜ਼ ਆਪੇ ਹੋ ਜਾਂਦੀ ਹੈ। ਦੋ ਲੋਕੀ ਨੇ ਜੋ ਮਿਲ ਕੇ ਇਹ ਕੰਮ ਕਰ ਰਹੇ ਨੇ, ਇੱਕ ਔਰਤਾਂ, ਦੂਜੇ ਯਮਰਾਜ। ਔਰਤਾਂ ਕਹਿੰਦੀਆਂ ਨੇ ਅਸੀਂ ਪੈਦਾ ਨਹੀਂ ਕਰਨਗੀਆਂ, ਯਮਰਾਜ ਕਹਿੰਦੇ ਨੇ ਮੈਂ ਮਾਰ ਦਿਆਂਗਾ। ਤਾਂ ਜੋ ਬੁੱਢਾ ਹੈ ਉਹ ਤਾਂ ਮਾਰ ਹੀ ਰਿਹਾ ਹੈ, ਤੇ ਔਰਤਾਂ ਕਹਿ ਰਹੀ ਨੇ ਅਸੀਂ ਪੈਦਾ ਕਰਨਗੀਆਂ ਹੀ ਨਹੀਂ, ਤਾਂ ਆਪੇ ਹੀ ਦੁਨੀਆ ਦੀ ਆਬਾਦੀ ਘੱਟ ਹੋਵੇਗੀ ਨਾ। ਤੇ ਇਸ ਗੱਲ ਤੋਂ ਉਹੀ ਲੋਕੀ ਘਬਰਾਏ ਹੋਏ ਨੇ ਜਿਨ੍ਹਾਂ ਦੇ ਵੱਡੇ ਵੱਡੇ ਲਾਲਚ ਨੇ ਵੱਧਦੀ ਆਬਾਦੀ ਤੋਂ, ਜਿਵੇਂ ਕਿ ਪੂੰਜੀਵਾਦੀ। ਲੋਕੀ ਹੀ ਘਟ ਜਾਣਗੇ ਤਾਂ ਉਹਨਾਂ ਦਾ ਸਮਾਨ ਕੌਣ ਖਰੀਦੇਗਾ? ਤਾਂ ਜੋ ਵੱਡੇ ਵੱਡੇ ਦੁਨੀਆ ਦੇ ਪੂੰਜੀਵਾਦ ਨੇ, ਐਲੋਨ ਮਸਕ ਵਰਗੇ, ਇਹਨਾਂ ਨੂੰ ਤੁਸੀਂ ਬਹੁਤ ਸੁਣਿਆ ਹੋਵੇਗਾ ਕਹਿੰਦੇ ਹੋਏ ਆਬਾਦੀ ਵਧਾਓ, ਆਬਾਦੀ ਵਧਾਓ, ਆਬਾਦੀ ਵਧਾਓ। ਇੱਕ ਦਿਨ ਉਹ ਕਿਸੇ ਨੂੰ ਦੱਸ ਰਹੇ ਸੀ, ਕਹਿੰਦੇ ਸੋਚੋ ਕਿ ਦੁਨੀਆ ਦੀ ਅਜੇ ਜੋ ਆਬਾਦੀ ਹੈ, ਜੇ ਇਸ ਦੀ ਸੌ ਗੁਣਾ ਹੋ ਜਾਵੇ ਤਾਂ ਕਿੰਨੀ ਖੁਸ਼ਨਸੀਬੀ ਵਾਲੀ ਗੱਲ ਹੋਵੇਗੀ। ਹੁਣ ਇੰਨੀ ਆਬਾਦੀ ਹੈ, ਉਸ ਵਿੱਚ ਇੱਕ ਮੋਜ਼ਾਰਟ ਪੈਦਾ ਹੋਇਆ। ਜੇ ਸੌ ਗੁਣਾ ਆਬਾਦੀ ਹੋ ਗਈ ਤਾਂ ਸੌ ਮੋਜ਼ਾਰਟ ਪੈਦਾ ਹੋਣਗੇ। ਮੈਂ ਕਿਹਾ, ਮੇਰੇ ਅੱਗੇ ਕਿਹਾ ਹੁੰਦਾ ਤਾਂ ਮੈਂ ਕਹਿੰਦਾ ਸੌ ਗੁਣਾ ਆਬਾਦੀ ਹੋ ਗਈ ਤਾਂ ਸੌ ਮਸਕ ਵੀ ਤਾਂ ਪੈਦਾ ਹੋਣਗੇ। ਤਾਂ ਖੁਸ਼ਨਸੀਬੀ ਹੈ ਜਾਂ ਬਦਨਸੀਬੀ ਹੈ? ਲੇਕਿਨ ਇਹੋ ਜਿਹੀਆਂ ਬਿਲਕੁਲ ਮੂਰਖਤਾ ਵਾਲੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਆਬਾਦੀ ਵਧਾਓ, ਆਬਾਦੀ ਵਧਾਓ, ਜਦੋਂ ਕਿ ਫਿਲਹਾਲ ਹੀ ਇੰਨੀ ਆਬਾਦੀ ਹੈ ਕਿ ਉਹਨੂੰ ਖਵਾਉਣ ਲਈ ਧਰਤੀ ਕੋਲ ਸੰਸਾਧਨ ਨਹੀਂ ਨੇ। ਉਸੇ ਦਾ ਨਤੀਜਾ ਹੈ ਕਿ ਬਹੁਤ ਵੱਡੀ ਆਬਾਦੀ ਕੁਪੋਸ਼ਿਤ ਹੈ। ਹੂੰ ਲੇਕਿਨ ਉਹ ਲੋਕੀ ਜੋ ਆਪਣੀ ਹੱਦ ਤੋਂ ਕਿਤੇ ਜ਼ਿਆਦਾ ਖਪਤ ਕਰ ਰਹੇ ਨੇ, ਉਹ ਲੋਕੀ ਨੇ ਜੋ ਕਹਿੰਦੇ ਨੇ ਆਬਾਦੀ ਵਧਾਓ, ਆਬਾਦੀ ਵਧਾਓ, ਆਬਾਦੀ ਵਧਾਓ। ਨਹੀਂ ਵਧਾਉਣੀ ਯਾਰ। ਹੋਰ ਵੀ ਜੋ ਕਈ ਪ੍ਰਜਾਤੀਆਂ ਨੇ ਧਰਤੀ ਤੇ, ਉਹਨਾਂ ਨੂੰ ਜੀਉਣ ਦਾ ਕੋਈ ਹੱਕ ਹੈ ਜਾਂ ਨਹੀਂ ਹੈ? ਜਦ ਤੁਸੀਂ ਆਪਣੀ ਆਬਾਦੀ ਵਧਾਉਂਦੇ ਰਹੋਗੇ, ਪ੍ਰਤੀ ਦਿਨ ਇੱਕ ਹਜ਼ਾਰ ਪ੍ਰਜਾਤੀਆਂ ਹਮੇਸ਼ਾ ਦੇ ਲਈ ਗਾਇਬ ਹੋ ਜਾਂਦੀਆਂ ਨੇ। ਪਿਛਲੇ ਪੰਜਾਹ ਸਾਲਾਂ ਵਿੱਚ ਸਾਰੀ ਦੁਨੀਆ ਦੀ ਸੱਤਰ ਪ੍ਰਤੀਸ਼ਤ ਜੀਵ ਜੰਤੂ ਅਸੀਂ ਗਾਇਬ ਕਰ ਚੁੱਕੇ ਹਾਂ। ਪਿਛਲੇ ਪੰਜਾਹ ਸਾਲਾਂ 'ਚ, ਪੰਜਾਹ ਸਾਲ ਕੁਝ ਵੀ ਨਹੀਂ ਹੁੰਦਾ। ਪੰਜਾਹ ਸਾਲਾਂ ਦੇ ਅੰਦਰ ਅੰਦਰ ਦੁਨੀਆ ਦੀ ਸੱਤਰ ਪ੍ਰਤੀਸ਼ਤ ਪ੍ਰਜਾਤੀਆਂ ਅਸੀਂ ਗਾਇਬ ਕਰ ਦਿੱਤੀਆਂ ਨੇ। ਤੁਸੀਂ ਜੀਵਣਾ ਚਾਹੁੰਦੇ ਹੋ, ਤੁਸੀਂ ਵਧਾਉਂਦੇ ਰਹੋਗੇ ਤੇ ਔਰਤਾਂ ਦੇ ਮਗਰ ਪਏ ਹੋ ਕਿ ਬੱਚਾ ਪੈਦਾ ਕਰ, ਬੱਚਾ ਪੈਦਾ ਕਰ। ਉਹ ਜੀਵੇ ਨਾ, ਬਸ ਬੱਚਾ ਪੈਦਾ ਕਰੇ। ਮੈਂ ਤਾਂ ਹੋਰ ਅੱਗੇ ਦੀ ਗੱਲ ਕਰਦਾ ਹਾਂ। ਮੈਂ ਤਾਂ ਕਹਿੰਦਾ ਇਹ ਬੱਚਾ ਪੈਦਾ ਕਰਨ ਦਾ ਕੰਮ ਹੀ ਔਰਤਾਂ ਦੇ ਸਰੀਰ ਵਿੱਚੋਂ ਹੀ ਕੱਢ ਦਿਓ, ਕਿਉਂਕਿ ਇਹ ਔਰਤ ਦੀ ਜ਼ਿੰਦਗੀ ਉੱਤੇ ਬਹੁਤ ਵੱਡਾ ਭਾਰ ਹੁੰਦਾ ਹੈ।
ਉਹ ਕੁਝ ਨਹੀਂ ਕਰ ਪਾਉਂਦੀ। ਇੱਕ ਵਾਰ ਬੱਚਾ ਪੈਦਾ ਹੋ ਗਿਆ, ਉਹ ਜ਼ਿੰਦਗੀ ਵਿੱਚ ਹੋਰ ਕਿਹੜਾ ਕੰਮ ਕਰ ਸਕੇਗੀ? ਪਹਿਲਾਂ ਨੌਂ ਮਹੀਨਾ ਢਿੱਡ ਵਿੱਚ ਰਹੇਗਾ, ਫਿਰ ਘੱਟੋ ਘੱਟ ਪੰਜ ਸਾਲ ਉਸ ਨੂੰ ਫੁੱਲ ਟਾਈਮ ਅਟੈਂਸ਼ਨ ਦੇਣਾ ਪੈਂਦਾ ਹੈ। ਪੰਜ ਸਾਲ ਵੀ ਘੱਟ ਦੱਸੇ ਨੇ ਮੈਂ। ਸਾਡੇ ਭਾਰਤ ਵਿੱਚ ਤਾਂ ਮਮਤਾ ਇੰਨੀ ਜ਼ਿਆਦਾ ਹੈ ਕਿ ਪੰਦਰਾਂ ਸਾਲਾਂ ਤੱਕ ਉਸ ਨੂੰ ਫੁੱਲ ਟਾਈਮ ਅਟੈਂਸ਼ਨ ਮਿਲਦੀ ਹੈ, ਤੇ ਇੱਕ ਤਾਂ ਰੁਕਦੇ ਵੀ ਨਹੀਂ, ਦੋ ਤਿੰਨ ਚਾਰ ਹੁੰਦੇ ਨੇ। ਹੁਣ ਉਹ ਕੀ ਜ਼ਿੰਦਗੀ ਵਿੱਚ ਕਲਾ ਵਧਾਊਗੀ, ਸਾਹਿਤ ਵਧਾਊਗੀ, ਵਿਗਿਆਨ ਵਧਾਊਗੀ, ਖੇਡ ਵਧਾਊਗੀ, ਰਾਜਨੀਤੀ ਵਧਾਊਗੀ? ਕੁਝ ਨਹੀਂ ਵਧਾਉਂਦੀ ਹੈ ਉਹ, ਬਸ ਆਬਾਦੀ ਵਧਾਉਂਦੀ ਹੈ ਉਹ। ਮੈਂ ਤਾਂ ਕਿਹਾ ਹੀ ਹੈ ਕਿ ਇਹ ਜੋ ਬੱਚਾ ਪੈਦਾ ਕਰਨ ਵਾਲੀ ਚੀਜ਼ ਹੈ, ਔਰਤ ਦੇ ਸਰੀਰ ਵਿੱਚ ਹੋਣੀ ਹੀ ਨਹੀਂ ਚਾਹੀਦੀ ਹੈ। ਟੈਕਨੋਲੋਜੀ ਬਹੁਤ ਵੱਧ ਗਈ ਹੈ ਕਿ ਇਹ ਜਿਹੜਾ ਕੰਮ ਹੈ, ਕੀ ਕਰਨਾ ਹੈ? ਤੁਹਾਨੂੰ ਇੱਕ ਐਗ ਸੈੱਲ ਚਾਹੀਦਾ ਹੈ ਤੇ ਇੱਕ ਸਪਰਮ ਸੈੱਲ ਚਾਹੀਦਾ ਹੈ। ਉਹਨਾਂ ਨੂੰ ਤੁਸੀਂ ਸਰੀਰ ਤੋਂ ਬਾਹਰ ਵੀ ਮਿਲਾ ਕੇ ਬੱਚੇ ਪੈਦਾ ਕਰ ਸਕਦੇ ਹੋ। ਤੇ ਕਿਉਂ ਔਰਤਾਂ ਦੀ ਜਾਨ ਲੈ ਰਹੇ ਹੋ ਬਈ? ਕਿੰਨੀਆਂ ਔਰਤਾਂ ਤਾਂ ਡਿਲੀਵਰੀ ਦੇ ਸਮੇਂ ਹੀ ਮਰ ਜਾਂਦੀਆਂ ਨੇ। ਉਹਨਾਂ ਦੀ ਜ਼ਿੰਦਗੀ ਇੰਨੀ ਸਸਤੀ ਹੈ। ਤੇ ਡਿਲੀਵਰੀ ਵਿੱਚ ਜੋ ਦਰਦ ਹੁੰਦਾ ਹੈ, ਉਹ ਬਿਆਲੀ ਹੱਡੀਆਂ ਟੁੱਟਣ ਦੇ ਬਰਾਬਰ ਹੁੰਦਾ ਹੈ। ਮਰਦ ਜੋ ਕਹਿੰਦੇ ਨੇ ਆਬਾਦੀ ਵਧਾਓ, ਉਹਨਾਂ ਨੂੰ ਬੋਲੋ ਤੁਹਾਡੀ ਪਹਿਲਾਂ ਬਿਆਲੀ ਹੱਡੀਆਂ ਤੋੜਦਿਆਂ ਪਤਾ ਚੱਲੇ ਕਿੰਨਾ ਦਰਦ ਹੁੰਦਾ ਬੱਚਾ ਪੈਦਾ ਕਰਨ ਵਿੱਚ। ਬਿਆਲੀ ਹੱਡੀਆਂ ਇਕੱਠੀਆਂ ਟੁੱਟ ਰਹੀਆਂ ਹੋਣ ਨਾ, ਦਰਦ ਹੁੰਦਾ ਹੈ ਬੱਚਾ ਪੈਦਾ ਕਰਨ ਵਿੱਚ। ਤੇ ਔਰਤਾਂ ਨੂੰ ਕਿਹਾ ਜਾਂਦਾ ਤੁਸੀਂ ਪੈਦਾ ਕਰੋ, ਤੁਸੀਂ ਪੈਦਾ ਕਰੋ। ਕਿਉਂ ਪੈਦਾ ਕਰਿਓ ਬਈ? ਜੇ ਉਸ ਨੂੰ ਦਰਦ ਝੱਲਣਾ ਵੀ ਹੈ ਤਾਂ ਕਿਸੇ ਵੱਡੇ ਉਦੇਸ਼ ਲਈ ਝੱਲੇਗੀ ਨਾ, ਜਾਂ ਇਹੀ ਕਰਨ ਲਈ ਪੈਦਾ ਹੋਈ ਉਹ ਕਿ ਪਹਿਲਾਂ ਉਹ ਬੱਚਾ ਪੈਦਾ ਕਰੇ, ਫਿਰ ਟੱਟੀ ਸਾਫ਼ ਕਰੇ, ਫਿਰ ਇਹ ਕਰੇ, ਫਿਰ ਮੁੜ ਉਹ ਗਰਭਵਤੀ ਹੋ ਜਾਵੇ। ਕਿਉਂ ਕਰੇ ਉਹ ਬਈ? ਹੈ ਇਨਸਾਨ ਹੈ, ਮਸ਼ੀਨ ਹੈ, ਗਾਂ ਹੈ, ਮੱਝ ਹੈ, ਦੁੱਧ ਦੇਣ ਦਾ ਯੰਤਰ ਹੈ, ਕੀ ਹੈ ਉਹ? ਇਹਨਾਂ ਚੱਕਰਾਂ ਵਿੱਚ ਬਿਲਕੁਲ ਨਾ ਪੈ ਜਾਈਓ ਕਿ ਓਹੋ ਬਹੁਤ ਵੱਡੀ ਮੁਸੀਬਤ ਆ ਰਹੀ ਹੈ, ਦੁਨੀਆ ਦੀ ਆਬਾਦੀ ਘਟ ਰਹੀ ਹੈ। ਬਹੁਤ ਲੋਕ ਨੇ ਜੋ ਇਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਨੇ, ਆਬਾਦੀ ਘਟ ਰਹੀ ਹੈ ਤਾਂ ਇਹ ਜਸ਼ਨ ਦੀ ਗੱਲ ਹੈ। ਜਿੰਨੀ ਘਟ ਰਹੀ ਹੈ ਉਸ ਨਾਲੋਂ ਜ਼ਿਆਦਾ ਗਤੀ ਵਿੱਚ ਹੋਰ ਘਟਣੀ ਚਾਹੀਦੀ ਹੈ। ਧਰਤੀ ਅੱਠ ਅਰਬ ਦਸ ਅਰਬ ਮਨੁੱਖਾਂ ਦਾ ਬੋਝ ਨਹੀਂ ਝੱਲ ਸਕਦੀ। ਆਬਾਦੀ ਘੱਟ ਹੋਣਾ ਜ਼ਰੂਰੀ ਹੈ। ਘੱਟ ਹੋ ਰਹੀ ਹੈ, ਚੰਗੀ ਗੱਲ ਹੈ, ਖਤਰੇ ਦੀ ਗੱਲ ਨਹੀਂ ਹੈ। ਸਧਾਰਨ ਗਣਿਤ ਹੈ, ਅਰਥਮੈਟਿਕ। ਕਿੰਨੇ ਸਰੋਤ ਚਾਹੀਦੇ ਨੇ ਤੇ ਧਰਤੀ ਕਿੰਨਾ ਦੇ ਸਕਦੀ ਹੈ, ਸਿੱਧਾ ਸਿੱਧਾ ਗਣਿਤ ਹੈ। ਤੁਹਾਨੂੰ ਇੱਕ ਮਾਣਯੋਗ ਜ਼ਿੰਦਗੀ ਜੀਉਣ ਦੇ ਲਈ ਜਿੰਨੇ ਸਰੋਤ ਚਾਹੀਦੇ ਨੇ, ਉਨੇ ਅੱਠ ਸੌ ਕਰੋੜ ਲੋਕਾਂ ਨੂੰ ਦੇਣ ਲਈ ਸੱਤ ਧਰਤੀਆਂ ਚਾਹੀਦੀਆਂ ਨੇ। ਕਿੱਥੋਂ ਲੈ ਕੇ ਆਈਏ ਸੱਤ ਧਰਤੀਆਂ? ਦੁਨੀਆ ਦੇ ਜਿੰਨੇ ਲੋਕ ਨੇ ਸਭ ਨੂੰ, ਮੈਂ ਨਹੀਂ ਕਹਿੰਦਾ ਉਹਨਾਂ ਦਾ ਅਮਰੀਕਾ ਜਿੱਡਾ ਪਰ ਕੈਪੀਟਾ ਇਨਕਮ ਹੋ ਜਾਵੇ, ਪਰ ਜੇ ਮਾਣਯੋਗ ਇੱਕ ਜ਼ਿੰਦਗੀ ਜੀਣੀ ਹੈ, ਇੱਕ ਡਿਗਨੀਫਾਈਡ ਜ਼ਿੰਦਗੀ ਲਈ ਕੁਝ ਤਾਂ ਖਪਤ ਕਰੋਗੇ ਤੁਸੀਂ। ਉਨੀ ਖਪਤ ਜੇ ਦੁਨੀਆ ਦਾ ਹਰ ਇਨਸਾਨ, ਸਾਰੇ ਅੱਠ ਸੌ ਕਰੋੜ ਲੋਕੀ ਕਰਨ ਲੱਗ ਜਾਣ, ਤਾਂ ਤੁਹਾਨੂੰ ਚਾਹੀਦੀਆਂ ਨੇ ਘੱਟੋ ਘੱਟ ਅੱਧਾ ਦਰਜਨ ਧਰਤੀਆਂ। ਕਿੱਥੋਂ ਲਿਆਓਗੇ ਬਈ? ਤਾਂ ਆਬਾਦੀ ਤਾਂ ਘੱਟ ਕਰਨੀ ਪੈਣੀ ਹੈ ਨਾ। ਤੇ ਇਹ ਨਾ ਭੁੱਲਿਓ ਕਿ ਇਸ ਗ੍ਰਹਿ ਤੇ ਸਭ ਦਾ ਸਾਂਝਾ ਹੱਕ ਹੈ। ਅਸੀਂ ਸਾਰੇ ਸਮੁੰਦਰ ਬਰਬਾਦ ਕਰਤੇ, ਅਸੀਂ ਪਹਾੜ ਬਰਬਾਦ ਕਰਤੇ, ਅਸੀਂ ਜੰਗਲ ਸਾਰੇ ਵੱਢ ਦਿੱਤੇ। ਕਲਾਈਮੇਟ ਚੇਂਜ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਿਰਫ ਅਸੀਂ ਜੀਵਾਂਗੇ? ਇਹ ਮੱਛੀਆਂ, ਇਹ ਪੰਛੀ, ਇਹ ਦਰਖਤ, ਇਹ ਇੰਨੀਆਂ ਪ੍ਰਜਾਤੀਆਂ, ਇਹਨਾਂ ਦਾ ਕੋਈ ਹੱਕ ਨਹੀਂ ਹੈ। ਹੁਣ ਮਾਮਲਾ ਬਰਦਾਸ਼ਤ ਦੀ ਹੱਦ ਤੋਂ ਬਹੁਤ ਅੱਗੇ ਜਾ ਚੁੱਕਿਆ ਹੈ। ਫਿਰ ਤੋਂ ਯਾਦ ਕਰੋ, ਮੈਂ ਕਿਹਾ ਅਸੀਂ ਰੋਜ਼ ਇੱਕ ਹਜ਼ਾਰ ਪ੍ਰਜਾਤੀਆਂ ਸਾਫ਼ ਕਰ ਰਹੇ ਹਾਂ। ਇੱਕ ਹਜ਼ਾਰ। ਮੈਂ ਨਹੀਂ ਕਹਿੰਦਾ ਕਿ ਅਸੀਂ ਜਾਨਵਰ ਵੱਢ ਰਹੇ ਹਾਂ, ਜਾਨਵਰ ਤਾਂ ਅਸੀਂ ਰੋਜ਼ ਕਰੋੜਾਂ ਵਿੱਚ ਵੱਢ ਰਹੇ ਹਾਂ ਮੱਛੀਆਂ ਨੂੰ ਮਿਲਾ ਕੇ। ਮੈਂ ਕਹਿ ਰਿਹਾ ਹਾਂ ਅਲੋਪ ਕਰ ਰਹੇ ਹਾਂ ਅਸੀਂ ਇੱਕ ਹਜ਼ਾਰ ਪ੍ਰਜਾਤੀਆਂ ਹਮੇਸ਼ਾ ਦੇ ਲਈ, ਕਿਉਂਕਿ ਸਾਡੀ ਆਬਾਦੀ ਇੰਨੀ ਜ਼ਿਆਦਾ ਹੈ। ਤਾਂ ਆਬਾਦੀ ਤਾਂ ਘੱਟ ਕਰਨੀ ਪੈਣੀ ਹੈ। ਜਿੱਥੇ ਜਿੱਥੇ ਆਬਾਦੀ ਘਟ ਰਹੀ ਹੈ ਉਹਨਾਂ ਨੂੰ ਵਧਾਈਆਂ ਦਿਓ। ਅੱਜ ਵਧਾਈਆਂ ਉਹਨਾਂ ਨੂੰ ਮਿਲ ਰਹੀਆਂ ਨੇ ਜਿਹਦਾ ਬੱਚਾ ਪੈਦਾ ਹੋ ਰਿਹਾ ਹੈ। ਅੱਜ ਵਧਾਈਆਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ ਜਿਨ੍ਹਾਂ ਨੇ ਬੱਚਾ ਪੈਦਾ ਨਹੀਂ ਕੀਤਾ ਹੈ। ਉਹਨਾਂ ਨੂੰ ਬੋਲਣਾ ਚਾਹੀਦਾ ਹੈ ਵਧਾਈ ਹੋਵੇ, ਵਧਾਈ ਹੋਵੇ। ਅੱਜ ਵਧਾਈ ਇਸ ਵਿੱਚ ਨਹੀਂ ਹੈ ਕਿ ਕੋਈ ਬੱਚਾ ਹੱਥ 'ਚ ਲੈ ਕੇ ਆਪਣੀ ਤਸਵੀਰ ਪਾ ਕੇ ਬੋਲ ਰਿਹਾ ਹੈ ਕਿ ਓਹੋ, my angel, my bundle of joy has just descended. ਅੱਜ ਵਧਾਈ ਉਸ ਨੂੰ ਦਿਓ ਜਿਹਦੇ ਹੱਥ 'ਚ ਬੱਚਾ ਨਹੀਂ ਹੈ ਬਲਕਿ ਕਿਤਾਬਾਂ ਨੇ। ਜਦ ਕਿ ਜੇਕਰ ਕੋਈ ਬੱਚੇ ਦੇ ਨਾਲ ਆਪਣੀ ਫੋਟੋ ਵਗੈਰਾ ਪਾਉਂਦਾ ਹੈ ਤਾਂ ਉਸ ਨੂੰ ਉੱਥੇ ਜਾ ਕੇ ਇਹ ਵਾਲਾ ਇਮੋਜੀ ਬਣਾਓ, ਜਾਂ ਫਿਰ ਉਹ ਹੁੰਦਾ ਹੈ ਨਾ ਲਾਲ ਲਾਲ ਗੁੱਸੇ ਵਾਲਾ ਚਿਹਰਾ। ਕਿਸੇ ਨੇ ਪਾਇਆ ਕਿ ਮੇਰਾ ਪੈਦਾ ਹੋਇਆ ਹੈ, ਖਾਸ ਤੌਰ ਤੇ ਪਹਿਲਾ ਹੈ ਤੇ ਚਲੋ ਠੀਕ ਵੀ ਹੈ। ਬਹੁਤਿਆਂ ਦੀ ਇਹ ਚਾਹ ਹੁੰਦੀ ਹੈ ਕਿ ਬੱਚਾ ਹੋਵੇ ਤਾਂ ਇੱਕ ਬੱਚਾ ਤਾਂ ਚਲੋ ਠੀਕ ਵੀ ਹੈ, ਪਰ ਜਿਵੇਂ ਹੀ ਕਿਸੇ ਨੇ ਆਪਣੇ ਦੂਜੇ ਬੱਚੇ ਦਾ ਪਾਇਆ ਉਸ ਨੂੰ ਉੱਥੇ ਇਹੀ ਦਿਖਾਉਣਾ ਚਾਹੀਦਾ ਹੈ। ਤੇ ਤੀਜੇ ਵਾਲੇ ਵਕਤ ਤਾਂ ਇਹੀ ਹੋਣਾ ਚਾਹੀਦਾ ਹੈ ਕਿ ਐਫ ਆਈ ਆਰ ਕਰੋ ਇਸ ਦੀ। ਭਾਰਤ ਦੇਸ਼ ਵੀ ਡੇਢ ਸੌ ਕਰੋੜ ਲੋਕਾਂ ਦਾ ਬੋਝ ਨਹੀਂ ਝੱਲ ਸਕਦਾ। ਇਹ ਦੇਸ਼ ਹੀ ਖਤਮ ਹੋ ਜਾਵੇਗਾ ਜੇ ਡੇਢ ਸੌ ਕਰੋੜ ਦੀ ਆਬਾਦੀ ਰਹਿ ਗਈ ਤਾਂ। ਜਾਂ ਜੇਕਰ ਬਚ ਵੀ ਗਿਆ ਤਾਂ ਜਿਵੇਂ ਕੋਈ ਸਲਮ ਹੁੰਦਾ ਹੈ ਜਿੱਥੇ ਬਹੁਤ ਭਾਰੀ ਆਬਾਦੀ ਭਰੀ ਰਹਿੰਦੀ ਹੈ ਅਣਮਨੁੱਖੀ ਹਾਲਤਾਂ ਵਿੱਚ, ਕਿ ਅਸੀਂ ਸਲਮ ਬਣਾਉਣਾ ਚਾਹੁੰਦੇ ਹਾਂ ਭਾਰਤ ਨੂੰ? ਜੇ ਭਾਰਤ ਨੂੰ ਇੱਕ ਮਾਣਯੋਗ ਰਾਸ਼ਟਰ ਬਣਾਉਣਾ ਹੈ ਤਾਂ ਡੇਢ ਸੌ ਕਰੋੜ ਦੀ ਆਬਾਦੀ ਸਹੀ ਨਹੀਂ ਹੈ, ਇਸ ਨੂੰ ਘਟਾਉਣਾ ਪਊਗਾ। ਕਿੱਥੋਂ ਲੈ ਕੇ ਆਓਗੇ ਰੋਜ਼ਗਾਰ? ਟੈਕਨੀਕਲ ਪ੍ਰੋਗਰੈਸ ਦਾ ਮਤਲਬ ਹੀ ਹੁੰਦਾ ਹੈ ਕਿ ਜਿਸ ਕੰਮ ਨੂੰ ਕਰਨ ਲਈ ਪਹਿਲਾਂ ਸੌ ਲੋਕ ਚਾਹੀਦੇ ਸਨ, ਉਹ ਕੰਮ ਅੱਜ ਦਸ ਲੋਕ ਹੀ ਕਰ ਦਿੰਦੇ ਨੇ। ਆਬਾਦੀ ਵਧਾ ਰਹੇ ਹੋ। ਤੇ ਜਿਸ ਕੰਮ ਵਿੱਚ ਪਹਿਲਾਂ ਸੌ ਲੋਕਾਂ ਨੂੰ ਨੌਕਰੀ ਮਿਲਦੀ ਸੀ, ਉੱਥੇ ਦਸ ਲੋਕਾਂ ਵਿੱਚ ਕੰਮ ਹੋ ਰਿਹਾ ਹੈ, ਤਾਂ ਰੋਜ਼ਗਾਰ ਕਿੱਥੋਂ ਆਊਗਾ? ਉੱਤੋਂ ਰੋਜ਼ ਦੰਗੇ ਹੋਣਗੇ। ਪ੍ਰਦੂਸ਼ਣ ਦੀ ਹਾਲਤ ਵੇਖੋ, ਆਬਾਦੀ ਵਧਾਓਗੇ ਤਾਂ ਪ੍ਰਦੂਸ਼ਣ ਹੋਰ ਵਧੂਗਾ, ਨਾ ਰੋਜ਼ਗਾਰ ਹੋਵੇਗਾ, ਨਾ ਰੋਟੀ ਹੋਵੇਗੀ, ਤੇ ਹਵਾ ਵਿੱਚ ਹੋਵੇਗਾ ਜ਼ਹਿਰ। ਇਹ ਭਵਿੱਖ ਦਿਓਗੇ ਤੁਸੀਂ ਆਪਣੇ ਬੱਚਿਆਂ ਨੂੰ? ਇਹੀ ਹੋਵੇਗਾ ਜੇ ਬੱਚੇ ਪੈਦਾ ਕਰਦੇ ਰਹੋਗੇ ਤਾਂ।
ਧਰਤੀ, ਮੈਂ ਵਾਰ-ਵਾਰ ਦੱਸ ਰਿਹਾ ਹਾਂ, ਧਰਤੀ ਹੁਣ ਇਸ ਹਾਲਤ ਵਿੱਚ ਨਹੀਂ ਹੈ ਕਿ ਹੋਰ ਮਨੁੱਖਾਂ ਦਾ ਬੋਝ ਚੱਕ ਸਕੇ। ਤਰਾਹੀਮਾਮ ਕਹਿ ਰਹੀ ਹੈ ਧਰਤੀ ਮਾਤਾ। ਇਹ ਬਹੁਤ ਹੀ ਮੂਰਖਤਾ ਵਾਲੀ ਗੱਲ ਹੈ ਕਿ ਆਬਾਦੀ ਹੁਣ ਹੋਰ ਵਧਾਓ। ਇਹ ਲੋਕੀ ਜਾਂ ਤੇ ਉਦਾਸ ਸੀ ਜਾਂ ਬਹੁਤ ਹੀ ਲਾਲਚੀ ਨੇ ਜਾਂ ਫਿਰ ਇੰਨੇ ਬੇਵਕੂਫ ਨੇ ਕਿ ਇਹਨਾਂ ਨੂੰ ਸਧਾਰਨ ਗਣਿਤ ਵੀ ਨਹੀਂ ਆਉਂਦਾ, ਜੋ ਕਹਿੰਦੇ ਨੇ ਵਧਾਓ, ਵਧਾਓ, ਵਧਾਓ।
ਇੱਕ ਪਤਾ ਨਹੀਂ ਕਿੱਥੋਂ ਇੱਕ ਫੈਕਟ ਫੜ ਲਿਆ ਕਿ fertility rate ਦੋ ਪੁਆਇੰਟ ਇੱਕ ਹੋਣਾ ਚਾਹੀਦਾ ਹੈ।
ਉਹ ਰਿਪਲੇਸਮੈਂਟ ਰੇਟ ਹੁੰਦਾ ਹੈ। ਜੇ ਉਹ ਨਾ ਹੋ ਜਾਵੇ ਤਾਂ ਆਬਾਦੀ ਡਿੱਗਦੀ ਨਹੀਂ ਹੈ, ਤਾਂ ਇਸੇ ਲਈ ਫੜ ਕੇ ਬੈਠੇ ਨੇ ਕਿ ਦੋ ਪੁਆਇੰਟ ਇੱਕ, ਦੋ ਪੁਆਇੰਟ ਇੱਕ, ਲੇਕਿਨ ਡਿੱਗਣਾ ਜ਼ਰੂਰੀ ਹੈ ਇਸ ਦਾ। ਜੇ ਨਹੀਂ ਡਿੱਗਦਾ ਤਾਂ ਭਿਆਨਕ ਗਰੀਬੀ ਬਣੀ ਰਹੇਗੀ। ਗਰੀਬੀ ਜੇ ਹਟਾਉਣੀ ਹੈ ਤਾਂ ਆਬਾਦੀ ਘੱਟ ਕਰਨੀ ਪਏਗੀ। ਤੁਹਾਨੂੰ ਮਾਣ ਨਾਲ ਜੀਵਣਾ ਹੈ ਜਾਂ ਨਹੀਂ, ਜਾਂ ਕੁਪੋਸ਼ਣ ਵਿੱਚ ਹੀ ਜੀਣਾ ਹੈ ਤੇ ਗਰੀਬੀ ਦੀ ਜ਼ਿੰਦਗੀ ਤੇ ਅਨਪੜ੍ਹਤਾ ਦੀ ਹੀ ਜ਼ਿੰਦਗੀ ਜੀਵਣੀ ਹੈ। ਸਾਰੇ ਲੋਕਾਂ ਨੂੰ ਜਿੰਨੇ ਹੋ ਸਕਦੇ ਨੇ ਸੰਸਾਧਨ, ਖਾਣਾ ਪੀਣਾ, ਕਪੜਾ ਵਗੈਰਾ, ਘਰ ਬਾਰ, ਸੜਕ, ਸਾਫ਼ ਹਵਾ ਪਾਣੀ ਮਿਲ ਪਾਵੇ, ਇਸ ਦੇ ਲਈ ਜ਼ਰੂਰੀ ਹੈ ਕਿ ਆਬਾਦੀ ਘੱਟ ਹੋਵੇ। ਆਬਾਦੀ ਜੇ ਇੰਨੀ ਹੀ ਰਹੂਗੀ ਜਾਂ ਹੋਰ ਵਧੂਗੀ ਤੇ ਭਿਆਨਕ ਗਰੀਬੀ ਤੋਂ ਸਾਨੂੰ ਮੁਕਤੀ ਨਹੀਂ ਮਿਲ ਸਕਦੀ। ਤੇ ਉਸ ਭਿਆਨਕ ਗਰੀਬੀ ਦਾ ਇੱਕ ਕਾਰਨ ਹੋਰ ਸਮਝ ਲਓ। ਉਹ ਲੋਕੀ ਜੋ ਵਾਰ-ਵਾਰ ਬੋਲ ਰਹੇ ਨੇ ਆਬਾਦੀ ਵਧਾਓ, ਆਬਾਦੀ ਵਧਾਓ, ਉਹ ਉਹੀ ਲੋਕ ਨੇ ਜਿਨ੍ਹਾਂ ਨੇ ਸਾਰਾ ਪੈਸਾ ਆਪਣੇ ਆਪ ਤੱਕ ਸੀਮਤ ਕਰ ਰੱਖਿਆ ਹੈ। ਜਾਂ ਤਾਂ ਉਹਨਾਂ ਦੇ ਕੋਲ ਪੈਸਾ ਬਹੁਤ ਹੋਵੇਗਾ ਜਾਂ ਪਾਵਰ, ਤਾਕਤ ਬਹੁਤ ਹੋਵੇਗੀ। ਜਾਂ ਤਾਂ ਦੌਲਤ ਜਾਂ ਪਾਵਰ। ਉਹੀ ਲੋਕ ਕਹਿੰਦੇ ਨੇ ਆਬਾਦੀ ਵਧਾਓ। ਗਰੀਬਾਂ ਦਾ ਇਸ ਵਿੱਚ ਕਿਤੋਂ ਵੀ ਭਲਾ ਨਹੀਂ ਹੈ ਕਿ ਉਹ ਆਬਾਦੀ ਵਧਾਉਣ, ਤੇ ਜਦੋਂ ਵੀ ਆਬਾਦੀ ਵਧਾਉਣ ਦੀ ਗੱਲ ਆਉਂਦੀ ਹੈ ਤਾਂ ਉਸ ਵਿੱਚ ਸਭ ਤੋਂ ਅੱਗੇ ਗਰੀਬ ਹੀ ਹੁੰਦੇ ਨੇ। ਕਿੰਨੀ ਅਜੀਬ ਗੱਲ ਹੈ ਨਾ। ਇਨਵਰਸਲੀ ਪ੍ਰੋਪੋਰਸ਼ਨਲ ਹੈ। ਇਨਸਾਨ ਜਿੰਨਾ ਜ਼ਿਆਦਾ ਪੜ੍ਹਿਆ ਲਿਖਿਆ ਹੁੰਦਾ ਹੈ, ਉਹ ਉਨੇ ਘੱਟ ਬੱਚੇ ਪੈਦਾ ਕਰਦਾ ਹੈ। ਇਨਸਾਨ ਦੇ ਕੋਲ ਜਿੰਨੇ ਪੈਸੇ ਹੁੰਦੇ ਨੇ, ਉਹ ਉਨੇ ਘੱਟ ਬੱਚੇ ਪੈਦਾ ਕਰਦਾ ਹੈ, ਖਾਸ ਕਰਕੇ ਔਰਤ। ਔਰਤ ਜਿੰਨੀ ਪੜ੍ਹੀ ਲਿਖੀ ਹੁੰਦੀ ਹੈ, ਇਹ ਆંકੜੇ ਨੇ, ਉਨੇ ਘੱਟ ਬੱਚੇ ਪੈਦਾ ਕਰਦੀ ਹੈ। ਔਰਤ ਜਿੰਨੀ ਮਜ਼ਬੂਤ ਹੁੰਦੀ ਹੈ, ਐਮਪਾਵਰਡ ਹੁੰਦੀ ਹੈ, ਉਹ ਉਨੇ ਘੱਟ ਬੱਚੇ ਪੈਦਾ ਕਰਦੀ ਹੈ। ਤੇ ਜਿੰਨੀ ਉਹ ਵਿਚਾਰੀ ਗਰੀਬ ਹੋਵੇਗੀ, ਅਨਪੜ੍ਹ ਹੋਵੇਗੀ, ਕਮਜ਼ੋਰ ਹੋਵੇਗੀ, ਉਨੇ ਉਹ ਵੱਧ ਬੱਚੇ ਪੈਦਾ ਕਰੇਗੀ। ਪੈਦਾ ਕਰੇਗੀ ਨਹੀਂ, ਉਸ ਤੋਂ ਕਰਵਾਏ ਜਾਣਗੇ। ਬਿਲਕੁਲ ਉਦਾਂ ਹੀ ਜਿਵੇਂ ਇਹ ਗਾਵਾਂ ਤੇ ਮੱਝਾਂ ਹੁੰਦੀਆਂ ਨੇ, ਉਹਨਾਂ ਦਾ ਜ਼ਬਰਦਸਤੀ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਕਰਦੇ ਨੇ, ਜ਼ਬਰਦਸਤੀ ਉਹਨਾਂ ਦੇ ਯੌਨਾਂਗ ਵਿੱਚ ਅਸੀਂ ਵੀਰਜ ਪਾ ਦਿੰਦੇ ਆ ਕਿ ਇੱਕ ਬੱਚਾ ਤੂੰ ਹੋਰ ਕਰ, ਤੈਨੂੰ ਹੋਰ ਕਰਨਾ ਪਵੇਗਾ। ਇਹੀ ਔਰਤਾਂ ਨਾਲ ਹੁੰਦਾ ਹੈ। ਇਹ ਐਨਾਲੋਜੀ ਕੋਈ ਗਲਤ ਨਹੀਂ ਹੈ ਮੇਰੀ। ਜਿਸ ਔਰਤ ਦਾ ਆਪਣੇ ਸਰੀਰ ਤੇ ਹੱਕ ਹੀ ਨਹੀਂ, ਉਹ ਗਰੀਬਣੀ ਪਈ ਹੋਈ ਹੈ, ਉਸ ਦਾ ਪਤੀ ਆਉਂਦਾ ਹੈ, ਆਪਣਾ ਹੱਕ ਜਤਾਉਂਦਾ ਹੈ, ਉਹ ਰਾਤ ਵਿੱਚ ਤੇ ਉਸ ਨੂੰ ਗਰਭਵਤੀ ਕਰ ਦਿੰਦਾ ਹੈ। ਉਹ ਕੀ ਕਰ ਲਵੇਗੀ? ਉਸ ਦਾ ਹੱਕ ਹੀ ਨਹੀਂ ਹੈ। ਇਹ ਵੀ ਹੋਇਆ ਹੈ। ਜਿੰਨਾ ਜ਼ਿਆਦਾ ਜੋ ਬਾਲ ਮੌਤ ਦਰ ਹੁੰਦਾ ਹੈ ਨਾ, ਜਿੰਨਾ ਉਹ ਘਟਦਾ ਜਾਂਦਾ ਹੈ, ਜਿਵੇਂ ਜਿਵੇਂ ਸਿਹਤ ਦੀਆਂ ਸੇਵਾਵਾਂ ਬਿਹਤਰ ਹੁੰਦੀਆਂ ਜਾਂਦੀਆਂ ਨੇ, ਬਾਲ ਮੌਤ ਦਰ ਘਟਦੀ ਹੈ, ਉਦਾਂ ਉਦਾਂ ਜੋ ਗਰਭ ਅਵਸਥਾ ਦਰ, ਫਰਟੀਲਿਟੀ ਦਰ ਹੁੰਦਾ ਹੈ, ਉਹ ਵੀ ਘਟਦਾ ਜਾਂਦਾ ਹੈ।
ਪਤਾ ਹੈ ਅਖੀਰਲੀ ਗੱਲ ਜੋ ਸਾਹਮਣੇ ਆਈ ਹੈ, ਉਹ ਹੈ education is the best contraceptive. ਆਬਾਦੀ ਕਾਬੂ ਵਿੱਚ ਕਰਨ ਦਾ ਕੰਮ ਸਭ ਤੋਂ ਬਿਹਤਰ ਤਰੀਕੇ ਨਾਲ ਹੁੰਦਾ ਹੈ ਗਿਆਨ ਨਾਲ, ਸਿੱਖਿਆ ਨਾਲ। ਔਰਤ ਤੱਕ ਜੇਕਰ ਗਿਆਨ ਪਹੁੰਚ ਗਿਆ ਤਾਂ ਆਬਾਦੀ ਆਪਣੇ ਆਪ ਹੀ ਰੁਕਣੀ ਸ਼ੁਰੂ ਹੋ ਜਾਂਦੀ ਹੈ। ਤੇ ਔਰਤ ਜਿੰਨੀ ਅਣਜਾਣ ਰਹੇਗੀ, ਉਹ ਉਨੀ ਆਬਾਦੀ ਵਧਾਊਗੀ ਜਾਂ ਉਹ ਉਨੀ ਮਜਬੂਰ ਹੋਵੇਗੀ ਆਬਾਦੀ ਵਧਾਉਣ ਦੇ ਲਈ। ਇਸ ਲਈ ਮਰਦਾਂ ਦਾ ਬਹੁਤ ਵੱਡਾ ਵਰਗ ਹੈ ਜੋ ਔਰਤਾਂ ਨੂੰ ਅਣਜਾਣ ਹੀ ਰੱਖਣਾ ਚਾਹੁੰਦਾ ਹੈ, ਤੇ ਔਰਤਾਂ ਦਾ ਵੀ ਬਹੁਤ ਵੱਡਾ ਵਰਗ ਹੈ ਜਿਸ ਨੂੰ ਇਹੀ ਲੱਗਦਾ ਹੈ ਕਿ ਅਣਜਾਣ ਰਹੇ ਤਾਂ ਠੀਕ ਹੈ, ਕੀ ਹੋ ਗਿਆ, ਘਰ ਵਿੱਚ ਬੈਠੇ ਹਾਂ, ਮੌਜ ਕਰਦੇ ਹਾਂ, ਗਰਭਵਤੀ ਹੁੰਦੇ ਹਾਂ, ਅਸੀਂ ਹੀ ਤਾਂ ਘਰ ਦੀ ਲਕਸ਼ਮੀ ਹੈਗੇ ਹਾਂ, ਸਾਡੇ ਕਰਕੇ ਤਾਂ ਘਰ ਵਿੱਚ ਬਰਕਤ ਹੈ, ਵੇਖੋ ਜ਼ਰਾ ਅਸੀਂ ਘਰ ਵਿੱਚ ਕਿੰਨੀ ਖੁਸ਼ਹਾਲੀ ਦਿੱਤੀ, ਅੱਠ ਪੈਦਾ ਕਰ ਦਿੱਤੇ ਨੇ। ਇਹ ਮੂਰਖਤਾ ਹੈ। ਆਉਣ ਵਾਲਾ ਸਮਾਂ ਆਬਾਦੀ ਦਾ ਨਹੀਂ ਹੈ, ਉਹ ਪੁਰਾਣੀ ਗੱਲ ਸੀ ਸੰਖਿਆ ਦਾ ਬਲ। ਆਉਣ ਦਾ ਸਮਾਂ ਬੁੱਧੀ ਬਲ ਦਾ ਹੈ। ਮੈਂ ਦੱਸਦਾ ਹੁੰਦਾ ਇਜ਼ਰਾਈਲ ਦੇ ਕੋਲ ਕਿੰਨੀ ਸੰਖਿਆ ਬਲ ਹੈ, ਕੁਝ ਨਹੀਂ ਹੈ। ਤੇ ਇੰਨੇ ਵੱਡੇ ਵੱਡੇ ਅਰਬ ਦੇਸ਼ ਨੇ, ਉਹ ਸਭ ਨਾਲ ਲੜਿਆ ਹੋਇਆ ਹੈ ਤੇ ਵਾਰ-ਵਾਰ ਉਹ ਸਭ ਨੂੰ ਹਰਾ ਵੀ ਦਿੰਦਾ ਹੈ। ਸੰਖਿਆ ਨਾਲ ਕੀ ਹੋਵੇਗਾ? ਆਬਾਦੀ ਵਧਾ ਕੇ ਕੀ ਹੋਵੇਗਾ? ਇਜ਼ਰਾਈਲ ਦੀ ਕੁੱਲ ਆਬਾਦੀ ਇੱਕ ਕਰੋੜ ਵੀ ਨਹੀਂ ਹੈ। ਦਿੱਲੀ ਐਨ ਸੀ ਆਰ ਦੀ ਇੱਕ ਤਿਹਾਈ ਆਬਾਦੀ ਹੈ ਇਜ਼ਰਾਈਲ ਦੀ। ਦਿੱਲੀ ਐਨ ਸੀ ਆਰ ਦੀ ਇੱਕ ਤਿਹਾਈ ਆਬਾਦੀ ਹੈ ਇਜ਼ਰਾਈਲ ਦੀ। ਦੁਨੀਆ ਵਿੱਚ ਕੁੱਲ ਲਗਭਗ ਅੱਸੀ ਲੱਖ ਯਹੂਦੀ ਨੇ, ਇਜ਼ਰਾਈਲ ਵਿੱਚ ਨੇ ਤਿਹੱਤਰ ਲੱਖ, ਬਸ ਸਮਝ ਲਓ ਇੰਨੇ ਹੀ ਨੇ ਕੁੱਲ। ਤੇ ਉਧਰ ਈਜਿਪਟ ਤੋਂ ਲੈ ਕੇ ਇਧਰ ਈਰਾਨ ਤੱਕ ਸਭ ਨੂੰ ਬਿਲਕੁਲ ਸਿੱਧਾ ਕਰਕੇ ਰੱਖਦਾ ਹੈ ਇਜ਼ਰਾਈਲ। ਕਿਵੇਂ? ਸਿਰਫ ਗਿਣਤੀ ਵਧਾਉਣ ਨਾਲ ਨਹੀਂ ਹੁੰਦਾ ਨਾ। ਇਜ਼ਰਾਈਲ ਦੇ ਕੋਲ ਕੋਈ ਗਿਣਤੀ ਹੈ? ਟੈਕਨੋਲੋਜੀ ਹੈ, ਬੁੱਧੀ ਹੈ, ਗਿਆਨ ਹੈ। ਆਉਣ ਵਾਲਾ ਸਮਾਂ ਸੰਖਿਆਤਮਕ ਨਹੀਂ ਹੋਵੇਗਾ ਕਿ ਕਿਸ ਦੀ ਗਿਣਤੀ ਵੱਧ ਹੈ, ਕਿਸ ਦੀ ਗਿਣਤੀ ਵੱਧ ਹੈ। ਓਏ ਹੋਰਾਂ ਦੀ ਆਬਾਦੀ ਵੱਧ ਰਹੀ ਹੈ, ਸਾਨੂੰ ਵੀ ਤਾਂ ਆਬਾਦੀ ਵਧਾਉਣੀ ਪਊਗੀ। ਆਬਾਦੀ ਵਧਾਉਣ ਨਾਲ ਨਹੀਂ ਹੋਵੇਗਾ, ਗਿਆਨ ਵਧਾਉਣ ਨਾਲ ਹੁੰਦਾ ਹੈ, ਤਾਕਤ ਵਧਾਉਣ ਨਾਲ ਹੁੰਦਾ ਹੈ। ਇੱਕ ਜਗਿਆ ਹੋਇਆ ਇਨਸਾਨ ਸੌ ਸੁੱਤੇ ਹੋਏ ਲੋਕਾਂ ਤੇ ਭਾਰਾ ਪੈਂਦਾ ਹੈ। ਇੱਕ ਸ਼ੇਰ ਸੌ ਭੇੜਾਂ ਤੇ ਭਾਰਾ ਪੈਂਦਾ ਹੈ। ਇੱਕ ਮਿਸਾਈਲ ਇੱਕ ਲੱਖ ਤਲਵਾਰਾਂ ਤੇ ਭਾਰੀ ਪੈਂਦੀ ਹੈ। ਇੱਕ ਲੱਖ ਲੋਕਾਂ ਨੂੰ ਲੈ ਕੇ ਆ ਜਾਓ, ਉਹ ਪੁਰਾਣੀਆਂ ਟੈਕਨੋਲੋਜੀ ਦੀਆਂ ਤਲਵਾਰਾਂ ਚਲਾ ਰਹੇ ਨੇ ਤੇ ਤੁਹਾਡੇ ਕੋਲ ਵਿਗਿਆਨ ਹੈ, ਇੱਕ ਮਿਸਾਈਲ ਇੱਕ ਲੱਖ ਤਲਵਾਰਾਂ ਤੇ ਭਾਰੀ ਪਊਗੀ। ਤੁਸੀਂ ਗਿਣਤੀ ਕੀ ਕਰੋਗੇ ਵਧਾ ਕੇ? ਗਿਣਤੀ ਵਿੱਚ ਕੀ ਰੱਖਿਆ ਹੈ?